Pind kale ke ਵਲੌਗ 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਕੱਪੜਿਆਂ ਦੀ, ਤੇ ਮੈਂ ਕਿਹਾ ਭੈਣਾਂ ਨੂੰ ਦਿਖਾਵਾਂ। ਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਨਾ, ਤੇ ਜੇ ਕੋਈ ਨਵਾਂ ਜੁੜਿਆ ਹੋਇਆ ਮੇਰਾ YouTube family ਕੋਈ, ਵੀਡੀਓ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਜਿਹੜੀ ਨਵੀਂ ਆਉਣ ਵਾਲੀ ਵੀਡੀਓ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੇ। ਬਹੁਤ ਤੁਹਾਡਾ ਧੰਨਵਾਦ ਮੈਨੂੰ ਇੰਨਾ ਪਿਆਰ ਦੇਣ ਵਾਸਤੇ। ਤੇ ਲਓ ਜੀ, ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਕੱਪੜੇ ਦੀ। ਤੇ ਰਿਕਵੈਸਟ ਆ ਵੀ ਜਿਵੇਂ ਤੁਸੀਂ ਮੈਨੂੰ ਜਾਕਟਾਂ ਕੋਟੀਆਂ ਨੂੰ ਪਿਆਰ ਦਿੱਤਾ, ਤੇ ਮੈਨੂੰ ਤੁਸੀਂ ਕੱਪੜੇ 'ਚ ਵੀ ਇਦਾਂ ਹੀ ਪਿਆਰ ਦਿਓ। ਮੈਂ ਹਰੇਕ ਵੀਡੀਓ 'ਚ ਬੋਲਦੀ ਹੁੰਦੀ ਹਾਂ, ਜਿੱਦਾਂ ਮੇਰਾ ਲੋਕਲ ਕਸਟਮਰ ਜੁੜਿਆ ਹੋਇਆ ਤੇ ਉਵੇਂ ਤੁਸੀਂ ਵੀ ਮੇਰੇ ਨਾਲ ਬਹੁਤ ਜੁੜੋ ਤੇ ਕੱਪੜਾ ਮੰਗਾ ਕੇ ਦੇਖੋ ਤੇ ਰੇਟ ਟਰਾਈ ਕਰੋ, ਤੇ ਫਿਰ ਤੁਹਾਨੂੰ ਖੁਦ ਪਤਾ ਲੱਗੂਗਾ ਵੀ ਆਪਣਾ ਕੱਪੜਾ ਕਿੱਦਾਂ ਦਾ ਨਿਕਲਦਾ, ਕਿੱਦਾਂ ਦਾ ਕਿਵੇਂ ਰੇਟ ਆ। ਜ਼ਰੂਰ ਤੁਸੀਂ ਮੌਕਾ ਦੇਣਾ ਮੇਰੇ ਕੱਪੜਿਆਂ ਨੂੰ। ਤੇ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੈਨੂੰ ਜਾਕਟਾਂ ਕੋਟੀਆਂ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਤੇ ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਸੂਟਾਂ ਦੀ। ਤੇ ਜਿਹੜਾ ਵੀ ਕੋਈ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਮੇਰੇ ਨਾਲ WhatsApp ਤੁਸੀਂ ਗੱਲ ਕਰ ਲਓ। ਨੰਬਰ ਆਪਣਾ ਪਚਾਨਵੇਂ ਤਿੰਨ ਸੌ ਸੱਤ ਦਸ ਅੱਠ ਸੌ। ਤੇ ਕਿਉਂਕਿ ਮੈਂ ਥੋੜ੍ਹਾ ਜਿਹਾ ਜ਼ਿਆਦਾ ਔਨਲਾਈਨ ਕੰਮ ਕੱਪੜੇ ਦਾ ਜ਼ਿਆਦਾ ਚਲਾਉਣਾ ਚਾਹੁੰਦੀ ਹਾਂ, ਜੇ ਤੁਹਾਡਾ ਸਹਿਯੋਗ ਮਿਲਿਆ ਤਾਂ ਤੁਹਾਡੇ ਸਹਿਯੋਗ ਦੇ ਨਾਲ ਹੀ ਆ। ਤੇ ਵੀ ਜਿੱਦਾਂ ਆਪਾਂ ਲੋਕਲ ਕੱਪੜਾ ਵੀ ਇੱਦੋਂ ਵੀ ਦੁੱਗਣਾ ਤਿੱਗਣਾ ਆਪਾਂ ਤਰੱਕੀ ਕਰੀਏ ਔਨਲਾਈਨ ਕੱਪੜੇ 'ਚ, ਮੈਨੂੰ ਤੁਹਾਡੀ ਬਹੁਤ ਜ਼ਿਆਦਾ ਲੋੜ ਆ। ਤੁਸੀਂ ਮੇਰਾ ਜ਼ਰੂਰ ਸਹਿਯੋਗ ਦੇਣਾ। ਮੈਂ ਤੁਹਾਨੂੰ ਵਾਰ ਵਾਰ ਰਿਕੁਐਸਟ ਕਰਦੀ ਹਾਂ ਵੀ ਵੱਧ ਤੋਂ ਵੱਧ ਕੱਪੜਾ ਮੇਰੇ ਤੋਂ ਮੰਗਵਾਉਣਾ ਤੇ ਮੰਗਵਾ ਕੇ ਦੇਖਣਾ, ਰੇਟ ਟਰਾਈ ਕਰਨਾ। ਤੇ ਜਿੱਦਾਂ ਤੁਸੀਂ ਚਾਹਿਆ ਕਰੋਗੇ ਆਪਾਂ ਉੱਦਾਂ ਦਾ ਕੱਪੜਾ ਲੈ ਕੇ ਆਇਆ ਕਰਾਂਗੇ। ਤੇ ਲਓ ਜੀ, ਹੁਣ ਆਪਾਂ ਕੱਪੜਾ ਸ਼ੂਟ ਸ਼ੁਰੂ ਕਰਨ ਲੱਗੇ ਹਾਂ। ਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਨਾ। ਲਓ ਜੀ ਦੇਖੋ ਜੀ, ਲਓ ਜੀ ਦੇਖੋ, ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਬਲੈਕ ਸੂਟ। ਬਲੈਕ ਸੂਟ ਦਿਖਾਉਣੇ ਤੁਹਾਨੂੰ। ਜਲਦੀ ਜਲਦੀ ਸਕਰੀਨਸ਼ਾਟ ਲੈਣਾ, ਮੰਗਵਾਉਣੇ। ਦੇਖੋ ਜੀ, ਪਹਿਲਾਂ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਹੋਇਆ ਕਲਰ ਬਲੈਕ, ਪਰ ਉਹਦੇ ਨਾਲ ਦੁਪੱਟਾ ਸੀਗਾ ਪੀਲੇ ਜਿਹੇ ਰੰਗ ਦਾ ਸੀ ਦੁਪੱਟਾ। ਇਹ ਹੈਗਾ ਗਾਜਰੀ ਜਿਹੇ ਕਲਰ ਦਾ। ਲਓ ਜੀ ਦੇਖੋ, ਇਹ ਹੈਗਾ ਜਾਮ ਕਾਟਨ ਦੇ ਵਿੱਚ। ਦੇਖੋ ਜੀ, ਜਾਮ ਕਾਟਨ ਦੇ ਵਿੱਚ ਸੂਟ ਆ, ਸਾਰਾ ਫਰੰਟ ਮੂਹਰੋਂ ਕਢਾਈ ਕੀਤਾ ਹੋਇਆ। ਦੇਖੋ ਜੀ, ਨੇੜੇ ਤੋਂ ਦੇਖੋ।
ਦੇਖੋ ਜੀ, ਸਾਰਾ ਫਰੰਟ ਕਢਾਈ ਕੀਤਾ ਹੋਇਆ, ਜਾਮ ਕਾਟਨ ਦੇ ਵਿੱਚ ਆ ਇਹ। ਦੇਖੋ ਜੀ, ਬਹੁਤ ਹੀ ਸੋਹਣਾ ਦੁਪੱਟਾ ਲੱਗਿਆ ਹੋਇਆ। ਦੇਖੋ ਜੀ, ਦੋਨਾਂ ਸਾਈਡਾਂ ਦੇ ਬਾਜੂ ਕੱਪੜੇ ਤੇ ਦੇਖੋ ਜੀ ਕਢਾਈ ਆ। ਲਓ ਜੀ, ਦੇਖੋ ਕੰਬੀਨੇਸ਼ਨ ਦੇਖੋ ਕਿੰਨਾ ਵਧੀਆ ਕੀਤਾ ਹੋਇਆ ਬਲੈਕ ਦੇ ਨਾਲ। ਸਕਿਨ ਸਕਿਨ ਨਹੀਂ ਹੈਗਾ ਇਹ, ਪੀਚ ਜਿਹਾ ਕਲਰ ਆ ਗਿਆ, ਜਿਹਨੂੰ ਪੀਚ ਬੋਲਦੇ ਆ। ਦੇਖੋ, ਸਕਰੀਨਸ਼ਾਟ ਲੈਣਾ ਤੁਸੀਂ ਤੇ ਰੇਟ ਲੱਗੂ ਸਾਢੇ ਨੌ ਸੌ ਰੁਪਈਏ ਦਾ। ਕੋਰੀਅਰ ਚਾਰਜ ਤੁਹਾਡਾ ਲੱਗੂਗਾ ਤੇ ਸਾਢੇ ਚਾਰ ਸੌ ਰੁਪਈਆ। ਦੇਖੋ ਜੀ, ਜਾਮ ਕਾਟਨ ਦੇ ਵਿੱਚ। ਕੱਲ੍ਹ ਜਿਹੜੇ ਤੁਹਾਨੂੰ ਮੈਂ ਸੂਟ ਦਿਖਾਏ ਸੀਗੇ, ਉਹ ਸੀਗੇ ਸ਼ਿਮਰ 'ਚ ਸੀਗੇ, ਜਿਹੜੇ ਤੁਹਾਨੂੰ ਮਜੈਂਟਾ ਤੇ ਇੱਕ ਸੀ ਗ੍ਰੀਨ ਸੀਗਾ। ਦੇਖੋ ਜੀ, ਇੱਕ ਇਹ ਸੀਗਾ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਜ਼ਰੂਰ ਮੈਨੂੰ ਤੁਸੀਂ ਸਹਿਯੋਗ ਦੇਣਾ ਮੇਰਾ ਤੁਸੀਂ ਕੱਪੜਿਆਂ 'ਚ ਵੀ। ਲਓ ਜੀ, ਆਹ ਦੇਖੋ, ਇਹ ਆ ਗਿਆ ਜਾਮ ਕਰੇਪ ਸਿਲਕ ਦੇ ਵਿੱਚ, ਕਿਉਂਕਿ ਇਹਦਾ ਟ੍ਰੈਂਡ ਨਹੀਂ ਜਾਂਦਾ, ਕਰੇਪ ਸਿਲਕ ਦੇ ਸਦਾ ਹੀ ਰਹਿੰਦਾ ਹੈ ਕਰੇਪ ਸਿਲਕ। ਦੇਖੋ ਜੀ, ਚਲੂਨ ਦਾ ਦੁਪੱਟਾ ਲਾਇਆ ਵਾ, ਦੋਨਾਂ ਸਾਈਡਾਂ ਤੇ ਇਹਦੇ ਵਰਕ ਕੀਤਾ ਹੋਇਆ। ਦੇਖੋ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦਾ ਤੁਹਾਨੂੰ ਸੂਟ ਲੱਗੂਗਾ ਕਰੇਪ ਸਿਲਕ 'ਚ। ਦੇਖੋ ਜੀ, ਕਿੱਡੀ ਸੋਹਣੀ ਕਢਾਈ ਕੀਤੀ ਹੋਈ ਹੈ, ਬੁਟੀਕ ਸੂਟ ਨੇ। ਦੇਖੋ, ਕਰੇਪ ਸਿਲਕ, ਗਲੇ ਤੇ ਕਢਾਈ ਆ ਤੇ ਨੀਚੇ ਸਾਰੇ ਕਢਾਈ ਆ। ਦੇਖੋ ਜੀ, ਦੁਪੱਟਾ ਇਹਨਾਂ ਦਾ, ਚਲੂਨ 'ਚ ਦੁਪੱਟਾ ਮਿਲੂਗਾ ਤੁਹਾਨੂੰ, ਦੋਨਾਂ ਸਾਈਡਾਂ ਤੇ ਕਢਾਈ ਹੋਈ ਹੋਈ ਹੈ, ਕੱਟ ਵਰਕ ਦੀ ਕਢਾਈ ਕੀਤੀ ਹੋਈ ਹੈ ਦੋਨਾਂ ਸਾਈਡਾਂ ਤੇ। ਦੇਖੋ ਜੀ, ਸਕਰੀਨਸ਼ਾਟ ਲੈਣਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਆਪਦਾ ਬੁੱਕ ਕਰਵਾਉਣਾ ਵਾ। ਇੱਕ ਹਜ਼ਾਰ ਪੰਜਾਹ ਦਾ ਤੁਹਾਨੂੰ ਲੱਗੂਗਾ ਇਹ। ਦੇਖੋ ਕਿੰਨੀ ਸੋਹਣੀ ਕਢਾਈ ਕੀਤੀ ਹੋਈ ਆ, ਕੰਬੀਨੇਸ਼ਨ ਦੇਖੋ ਕਿੰਨਾ ਵਧੀਆ ਕਢਾਈ ਦਾ ਨਾਲ ਕੀਤਾ ਹੋਇਆ। ਇੱਕ ਤੁਹਾਨੂੰ ਦਿਖਾਉਣੇ ਮਜੈਂਟਾ। ਦੇਖੋ ਜੀ, ਇਹ ਵੀ ਤੁਹਾਨੂੰ ਕਰੇਪ ਸਿਲਕ ਦੇ, ਇਹ ਜਾਮ ਕਾਟਨ ਦੇ ਵਿੱਚ ਆ ਗਿਆ। ਇਹ ਜਾਮ ਕਾਟਨ ਦੇ ਵਿੱਚ, ਇਹਦੀ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਜੀ। ਦੇਖੋ ਜੀ, ਸਾਰਾ ਫਰੰਟ ਮੂਹਰੇ ਕੱਢਿਆ ਹੋਇਆ, ਗਲਾ ਆ ਗਿਆ। ਦੇਖੋ ਜੀ, ਸਾਰਾ ਕਢਾਈ ਆ, ਦੇਖੋ ਜਾਮ ਕਾਟਨ। ਇਹਦੇ ਨਾਲ ਹੀ ਚਲੂਨ ਦਾ ਦੁਪੱਟਾ ਤੁਹਾਨੂੰ ਮਿਲੂਗਾ। ਦੇਖੋ ਜੀ, ਇਹਦੇ ਦੁਪੱਟੇ ਦੇ ਵੀ ਦੋਨਾਂ ਪਾਸੇ ਕਢਾਈ ਮਿਲੂ ਤੁਹਾਨੂੰ। ਦੇਖੋ ਜੀ, ਦੇਖੋ ਇਹਦਾ ਰੇਟ ਲੱਗੂ ਤੁਹਾਨੂੰ ਗਿਆਰਾਂ ਸੌ ਪੰਜਾਹ ਰੁਪਏ। ਦੇਖੋ ਜੀ, ਕਲਰ ਵੀ ਕਿੰਨਾ ਸੋਹਣਾ ਵਾ ਇਹਦਾ, ਮਜੈਂਟਾ ਕਲਰ ਆ, ਗਲੇ ਤੇ ਕਢਾਈ ਕੀਤੀ ਹੋਈ ਆ। ਲਓ ਜੀ, ਦੇਖੋ ਸਕਰੀਨਸ਼ਾਟ ਲੈਣਾ ਜਲਦੀ ਤੋਂ ਜਲਦੀ, ਆਪਦਾ ਆਰਡਰ ਬੁੱਕ ਕਰਵਾਉਣਾ ਵਾ। ਲਓ ਜੀ, ਜਲਦੀ ਜਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਇੱਕ ਆਪਾਂ ਦਿਖਾਉਣੇ ਪੀਚ ਕਲਰ ਦਾ। ਲਓ ਜੀ, ਦੇਖੋ ਜੀ, ਕਿਉਂਕਿ ਆਪਾਂ ਇੱਕ ਸੂਟ ਆਪਾਂ ਤੁਹਾਨੂੰ ਨਾਲ ਘੱਟ ਰੇਟ ਵਾਲੇ ਵੀ ਦਿਖਾ ਦਿੰਦੇ ਹੁੰਦੇ ਹਾਂ ਤੇ ਵੱਧ ਰੇਟ ਵਾਲੇ ਵੀ ਹੁੰਦੇ, ਕਿਉਂਕਿ ਇਹ ਘੱਟ ਰੇਟ ਵਾਲਾ। ਦੇਖੋ ਜੀ, ਕਿਸੇ ਨੂੰ ਦੇਣ ਲੈਣ ਨੂੰ ਦੇਣਾ ਹੋਵੇ, ਖੁਦ ਘਰੇ ਬਣਾਓ ਤੁਸੀਂ। ਇਹਦਾ ਰੇਟ ਲੱਗੂ ਤੁਹਾਨੂੰ ਸੱਤ ਸੌ ਰੁਪਏ। ਦੇਖੋ ਜੀ, ਮੂਹਰੇ ਵਰਕ ਹੋਇਆ ਹੋਇਆ, ਕਢਾਈ ਕੀਤੀ ਹੋਈ ਹੈ, ਸਾਰੇ ਫਰੰਟ ਤੇ ਕਢਾਈ ਆ। ਦੇਖੋ ਸੱਤ ਸੌ ਰੇਟ ਆ। ਪੀਚ ਕਲਰ ਆ, ਇਹਦਾ ਕਲਰ ਪੀਚ ਆ। ਦੇਖੋ ਜਿਹੜਾ ਵੀਡੀਓ ਤੁਹਾਨੂੰ ਦਿਸਦਾ ਇਹੀ ਕਲਰ ਆ। ਦੇਖੋ ਜੀ, ਬਹੁਤ ਹੀ ਵਧੀਆ ਕੱਪੜਾ ਵਾ, ਦੇਖੋ ਮੁਲਾਇਮ ਕੱਪੜਾ ਵਾ। ਦੇਖੋ ਇਹਦੇ ਨਾਲ ਦੁਪੱਟਾ ਤੁਹਾਨੂੰ ਮਿਲੂਗਾ ਹਾਫ ਪਿਓਰ ਦਾ, ਪਲੇਨ ਦੁਪੱਟਾ ਮਿਲੂਗਾ। ਇਹਦਾ ਰੇਟ ਲੱਗੂ ਤੁਹਾਨੂੰ ਸੱਤ ਸੌ ਰੁਪਏ। ਪਿਓਰ ਦਾ ਦੁਪੱਟਾ ਮਿਲੂ ਨਾਲ ਤੁਹਾਨੂੰ ਇਹਦਾ। ਦੇਖੋ ਜੀ, ਪਿਓਰ ਦੇ ਦੁਪੱਟੇ ਵਾਲਾ ਪਲੇਨ ਦੁਪੱਟਾ ਵਾ, ਸਾਰੇ ਫਰੰਟ ਆ ਮੂਹਰੇ। ਦੇਖੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈਣਾ ਤੁਸੀਂ, ਆਪਦੇ ਆਰਡਰ ਬੁੱਕ ਕਰਵਾਉਣੀ ਆ। ਲਓ ਜੀ, ਲਓ ਹਾਂਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਨੇ, ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਵੱਧ ਤੋਂ ਵੱਧ ਤੁਸੀਂ ਮੈਨੂੰ ਕੱਪੜਿਆਂ 'ਚ ਸਹਿਯੋਗ ਦੇਣਾ ਤੇ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਜਿਹੜਾ ਵੀ ਤੁਹਾਨੂੰ ਇਹਨਾਂ 'ਚੋਂ ਕੋਈ ਕਲਰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨਾਲ WhatsApp 'ਤੇ ਗੱਲ ਕਰ ਲਓ। ਨੰਬਰ ਆਪਣਾ ਪਚਾਨਵੇਂ ਤਿੰਨ ਸੌ ਸੱਤ ਦਸ ਅੱਠ ਸੌ। ਲਓ ਜੀ, ਤੁਹਾਡਾ ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ। ਤੇ ਆਪਾਂ ਵੀਡੀਓ ਤਾਂ ਕਰਨ ਲੱਗੇ ਐਂਡ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਤੇ ਤੁਹਾਡਾ ਅੱਜ ਵਾਲਿਆਂ 'ਚੋਂ, ਜਿਹੜੇ ਕੱਲ੍ਹ ਵਾਲਿਆਂ 'ਚੋਂ, ਤੁਸੀਂ ਸਕਰੀਨਸ਼ਾਟ ਲੈ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਲਓ ਜੀ, ਧੰਨਵਾਦ।